ਰੇਡ ਸਾਹਮਣੇ ਗੁਰਵਿੰਦਰ ਘਾਂਗੇ ਵਾਲਾ, ਪਹਿਲਾਂ ਤਾੜੀਆਂ ਮਾਰੀਆਂ ਉਧਰਲੀ ਸਾਈਡ ਦਰਸ਼ਕਾਂ ਦੀ, ਕਹਿੰਦੇ ਆਓ ਚੀਕਾਂ ਵੱਜ ਰਹੀਆਂ ਮੇਰੇ ਮਿੱਤਰੋ। ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਬਾਪੂ ਚੰਨਣ ਸਿੰਘ ਦਾ ਪੋਤਾ, ਉਨਾਹਠ ਗਿਆਰਾਂ ਦਾ ਨਾਮ ਕਹਿੰਦੇ ਕੱਲ ਮਿਲਿਆ ਮੇਜਰ ਸਿੰਘ ਬਰਾੜ ਉਹਨਾਂ ਦੇ, ਕਰਮਪਾਲ ਸਿੱਧੂ ਉਹਨਾਂ ਦੇ ਮੇਲੇ ਤੇ ਮੇਰੇ ਮਿੱਤਰੋ। ਆਓ ਬੱਲੇ ਬੱਲੇ ਕਰਵਾਈ ਮੇਰੇ ਮਿੱਤਰੋ। ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ
ਆਓ ਚਾਰ ਜਾਫੀ ਤਿਆਰ ਨੇ, ਰਾਜੂ ਭਾਊ ਖੜਾ ਹੈ, ਦੂਜੀ ਕੰਨੀ ਤੇ ਗੁਰਵਿੰਦਰ ਘਾਂਗਾ ਖੜਾ ਹੈ, ਅਣਦਾਣੇ ਵਾਲਾ ਬੂਟਾ ਹੈ, ਸੇਵਾ ਸਿੰਘ ਰਾਣੇ ਨੂੰ ਮਾਣ ਹੈ ਔਰ ਗੁਰਵਿੰਦਰ ਤਲਵੰਡੀ ਮਾਧੋ ਵਾਲਾ ਲੰਬੜ ਸਾਡਾ ਭਰਾ ਅਚੇਚੇ ਤੌਰ ਤੇ ਮੇਰੇ ਵੀਰੋ ਸਾਡਾ ਵੀਰ ਪੁੱਜਾ ਹੋਇਆ ਹੈ। ਜੀ ਨੂੰ ਆਖਦੇ ਆ ਅੱਜ ਦੇ ਮੇਲੇ ਦੇ ਲਈ ਵੱਡੇ ਸਹਿਯੋਗ। ਆਓ ਸਾਹਮਣੇ ਕਬੱਡੀ ਚਾਰ, ਇੱਕ ਪਾਸੇ ਕਹਿੰਦੇ ਗੁਰਵਿੰਦਰ ਹੈ, ਕਬੱਡੀ ਦਾ ਉਨਾਹਠ ਗਿਆਰਾਂ ਹੈ, ਘਾਂਗੇ ਵਾਲਾ ਘਾਂਗੇ ਵਾਲਾ ਹੋਈ ਪਈ ਹੈ। ਦੁਨੀਆ ਦੇ ਵਿੱਚ ਗੱਲਾਂ ਚੱਲਦੀਆਂ ਵੀ ਘਾਂਗੇ ਵਾਲੇ ਦੀ ਖੇਡ ਬੜੀ ਵਧੀਆ। ਆਓ ਸਾਹਮਣੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ।
ਮਿੱਤਰੋ, ਆਹ ਤਗੜਾ ਨੰਬਰ ਜੋੜਦਾ ਹੈ। ਲਓ ਬੁੱਢਣਪੁਰੀਆ ਕੀਤੂ ਇਸ ਸਮੇਂ ਕਬੱਡੀ ਪਾ ਰਿਹਾ ਹੈ। ਆਹ ਮੁੰਡਾ ਪੁਆਧ ਦੇ ਇਲਾਕੇ ਦਾ ਇਸ ਸਮੇਂ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਉਧਰਲੇ ਪਾਸੇ। ਆਹ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਆਹ ਬੱਲੇ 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 ਬੱਲੇ, ਆਹ ਬੱਲੇ।
ਠਾ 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 ਠਾ, ਜੱਫੇ ਤੇ ਜੱਫਾ।
ਠਾਰ ਫਾ।
ਆਓ ਪਾਈ ਹੋਈ ਰੇਡ ਮੇਰੇ ਮਿੱਤਰੋ, ਤੇ ਘਾਂਗੇ ਵਾਲਾ ਫੇਰ ਹੋ ਗਿਆ ਸਾਹਮਣੇ। ਆਓ ਘਾਂਗੇ ਵਾਲਾ ਫੇਰ ਹੋ ਗਿਆ ਸਾਹਮਣੇ, ਭਰ ਗਿਆ ਬਗਲਾ ਗੁਰਵਿੰਦਰ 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 ਤੇ ਕੀੜੀ ਅਫਗਾਨਾ, ਮਾਝਾ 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 ਤੇ ਮਾਲਵਾ, ਮਾਝਾ ਤੇ ਮਾਲਵਾ, ਮਾਝਾ ਤੇ ਮਾਲਵਾ, ਬੱਲੇ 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 ਬੱਲੇ, ਆਓ ਹੋਈ ਪਈ ਐ।
ਹਾਏ ਮਿਰਜੇ ਕਿਆ ਵਾਲਿਆ, ਚੰਨਣ ਚੰਨਣ ਸਿਉਂ ਦਾ ਪੋਤਾ।
ਆਓ
ਸਕੂਲ ਵਿੱਚ ਪੜ੍ਹਦਿਆਂ ਪੜ੍ਹਦਿਆਂ ਖੇਡਾਂ ਕਈ ਖੇਲੇ ਸੀ, ਦੇਵੇ ਨਾ ਸਰਕਾਰ ਨੌਕਰੀ ਪੜ੍ਹ ਲਿਖ ਕੇ ਵਿਹਲੇ ਸੀ, ਪਰ ਘਾਂਗਿਆ ਤੇ ਪ੍ਰਦੀਪ ਆਹ ਦੋ ਖਿਡਾਰੀਆਂ ਦੇ ਦਰਮਿਆਨ। ਲਓ ਗੁਰਵਿੰਦਰ ਗੁਰਵਿੰਦਰ ਗੁਰਵਿੰਦਰ।
ਦੇ ਲਈ ਵੱਧ ਗਿਆ ਹੈ। ਲੈ ਵੀ ਡੱਗੋ ਵਾਲਿਆ, ਕਹਦੇ ਘਾਂਗੇ ਵਾਲੇ ਨੂੰ, ਆਹ ਕਹਦੇ ਚੰਨਣ ਸਿਉਂ ਦੇ ਪੋਤੇ ਨੂੰ, ਆਹ ਕਹਦੇ ਮੁੰਡੇ ਫਿਰੋਜ਼ਪੁਰੀਏ ਨੂੰ, ਕਹਦੇ ਘਾਂਗੇ ਵਾਲੇ ਗੁਰਵਿੰਦਰ ਨੂੰ, ਆਹ ਕਹਦੇ ਘਾਂਗੇ ਵਾਲੇ ਗੁਰਵਿੰਦਰ ਨੂੰ। ਆਹ ਲੱਗਦਾ ਹੋਇਆ ਜ਼ੋਰ, ਆਓ ਸਵਾਦ ਕਬੱਡੀ ਦਾ।
ਹਾਏ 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 ਹਾਏ, ਉਹ ਜਿਹਨੂੰ ਜਿਹਨੂੰ।
ਵੇਲੇ ਬੋਲਿਆ ਹੋਇਆ ਧਾਵਾ। ਆਓ ਚਾਰ ਜਾਫੀਆਂ ਵਿੱਚੋਂ ਘਾਂਗੇ ਵਾਲਾ, ਫੇਰ ਘਾਂਗੇ ਵਾਲਾ ਸਿਰਾ ਸਿਰਾ ਕਰਾ ਗਿਆ ਮੇਰੇ ਵੀਰੋ। ਉਹ ਘਾਂਗੇ ਵਾਲੇ ਦੇ ਜੱਫੇ।
ਓ ਘਾਂਗੇ ਵਾਲੇ ਦੇ ਕਹਿੰਦੇ ਮੇਲਾ ਬਛੜੇ ਕਹਿੰਦੀ ਐ। ਲਓ ਗੱਜਣ ਤੇ ਕਹਿੰਦੇ ਘਾਂਗੇ ਵਾਲਾ, ਓਏ ਘਾਂਗੇ ਵਾਲਿਆ, ਘਾਂਗੇ ਵਾਲਿਆ, ਘਾਂਗੇ ਵਾਲਿਆ।
ਉਹ ਘਾਂਗੇ ਵਾਲਾ ਅਮਰੀਕ ਤਕੜਾ ਹੀ ਹੈ, ਗੱਜਣ ਵਰਗਾ ਬੰਦਾ ਧੱਕਣਾ। ਰੇਲ ਕੋਟ ਦਾ ਨਵਾਂ ਜ਼ਿਲ੍ਹਾ ਮਿਲ ਗਿਆ। ਆਓ ਸਾਹਮਣੇ ਆ ਘਾਂਗੇ ਵਾਲਾ ਇਸ ਵੇਲੇ। ਆਓ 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 ਆਓ, ਆਓ। ਕਬੱਡੀ ਕਬੱਡੀ, ਅੱਜ ਸਮਾਂ ਹੈ ਕਾਰਾਂ ਦਾ, ਕੋਈ ਸਮਾਂ ਸੀ ਚੱਕੇ ਟਾਂਗੇ ਦਾ, ਕੋਈ ਸਮਾਂ ਸੀ।
ਪ੍ਰਬੰਧਕੀ ਕਮੇਟੀ ਵੱਲੋਂ ਹੋਇਆ। ਆਓ ਸਾਹਮਣੇ ਵਰਿੰਦਰ ਪਿੰਡਰਾਂ ਵਾਲਾ, ਪਿੰਡਰਾਂ ਵਾਲਾ।
ਓਏ ਹੋਏ ਹੋਏ ਹੋਏ, ਗੁਰਵਿੰਦਰ ਮੂਹਰੇ ਆ। ਆ ਗੁਰਵਿੰਦਰ ਤੇ ਵਰਿੰਦਰ, ਗੁਰਵਿੰਦਰ ਤੇ ਵਰਿੰਦਰ, ਗੁਰਵਿੰਦਰ ਤੇ ਵਰਿੰਦਰ, ਘਾਂਗਾ ਤੇ ਭਿੰਡਰ, ਗੁਰਵਿੰਦਰ ਤੇ ਵਰਿੰਦਰ।
ਜਿਵੇਂ ਮਰਜੀ ਆਉਣੇ ਆਈ ਐ, ਆਉਣੇ ਆਈ ਐ। ਇੱਧਰ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ, ਓ ਜਲਾਲਾਬਾਦ ਫਾਜ਼ਿਲਕਾ, ਉਹ ਪੈਂਦੇ ਧੂਰ ਪਿਛੋੜਾ ਦੇ ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ,
ਰਾਹ ਪੁੱਛਦੀ ਲਾਹੌਰਾਂ ਦੇ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਭੂਰੀਏ ਦੀ ਤੇ ਬੋਲ ਅਮਰੀਕੀ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇੱਧਰ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ, ਆਓ ਕਹਿੰਦੇ ਗੁਰਵਿੰਦਰ ਸਿੰਘ ਮੇਰੇ ਮਿੱਤਰੋ, ਆਓ ਕਰਦਾ ਟਰਾਈ ਲਾਇਦਾ ਜ਼ੋਰ, ਉਹ ਤਾੜੀ ਤੇ ਕਹਿੰਦੇ ਸ਼ਾਜੀ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਆਓ ਕਹਿੰਦੇ ਸਕਰੀਨ ਬੋਰਡ ਤੇ ਦੇਖ, ਉਹ ਜਲਾਲ ਵਾਲਿਆ ਅਠਾਈ ਅਠਾਈ ਹੋਈ ਪਈ ਆ ਕਿ ਕਹਿੰਦੇ ਪੱਟਿਆ ਚੋਬਰਾਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਹੁਣ ਤੇ
ਜਥੇਦਾਰ ਦਾ ਪੋਤਾ ਕਹਿੰਦਾ ਹੁਣ ਤੇ ਮਸਲਾ ਬਣ ਗਿਆ, ਰੌਲਾ ਤਾਂ ਪਹਿਲਾਂ ਹੀ ਸੀਗਾ, ਹੁਣ ਤੇ ਮਸਲਾ ਬਣ ਗਿਆ। ਦੇਖੋ ਐਕਸ਼ਨ।
ਸਿਰਾ ਕਰਾਉਣਾ ਆਉਂਦਾ, ਅੱਤ ਕਰਾਉਣੀ ਆਉਂਦੀ ਆ, ਸਿਰਾ ਕਰਾਉਣਾ ਆਉਂਦਾ। ਬਰੇਬਰ ਕਹਿੰਦੇ ਘਾਗੇ ਵਾਲੇ ਦਾ ਅੱਜ ਕਹਿੰਦੇ ਕਹਉਂਦਿਆਂ ਦੀ ਤੋੜ ਕੱਸੀ ਐ। ਇਹ ਕਹਿੰਦੇ ਘਾਗੇ ਵਾਲਾ ਮੇਰੇ ਮਿੱਤਰੋ, ਪੈਰ ਤਕਦੀਰ ਨਾਲ ਰਿਹਾ ਸਾਡਾ ਮੁੱਢ ਤੋਂ ਸੱਪ ਪਾਰ ਕੱਢ ਲੈਵੇ।
ਘਾਂਗਾ ਵਿਚਕਾਰ ਦੋ ਸਕੇ ਭਰਾ ਲੱਗੇ ਹੋਏ ਐ, ਗੁਰਵਿੰਦਰ ਤੇ ਗੁਰਪ੍ਰੀਤ। ਗੁਰਵਿੰਦਰ ਘਾਂਗੇ ਵਾਲਾ, ਆਹ ਚੰਨਣ ਸਿੰਘ ਦਾ ਪੋਤਾ, ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟਾਪਾ।